ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਮੇਰੇ ਕੋਲੇ ਆਏ ਸੀਗੇ ਮੇਰੇ ਭਤੀਜੇ, ਮੇਰੇ ਬੱਚੇ ਆਏ ਮੇਰੇ ਕੋਲੇ ਤੇ ਹੁਣ ਇਹ ਜਾਣ ਦੀ ਤਿਆਰੀ ਵਿੱਚ ਹੈ। ਕਿਵੇਂ ਭਾਰਤ?
ਠੀਕ।
ਠੀਕ ਆ? ਰਹਿਣਾ?
ਹਾਂ।
ਇਹਨੇ ਇਹਨੇ ਤਾਂ ਰਹਿਣਾ।
ਇਹ ਕਰ ਗੱਲ ਹੈ ਨਾ।
ਹੋਰ ਪੁੱਤ ਕਿਵੇਂ?
ਇਹਦੀ ਮਾਤਾ ਰਹਿਣ ਨਹੀਂ ਦਿੰਦੀ ਆ।
ਹਾਂ, ਮਾਤਾ ਰਹਿਣ ਨਹੀਂ ਦਿੰਦੀ, ਸਹੀ ਗੱਲ ਹੈ, ਤੇ ਜਾਣਾ ਪੈਂਦਾ ਬਈ। ਹੋਰ ਦੱਸੋ ਬਈ ਖਾਲਸਿਓ?
ਵਧੀਆ ਜੀ, ਚੜ੍ਹਦੀ ਕਲਾ, ਵਧੀਆ।
ਚੱਲ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਹੀ ਰੱਖੇ ਤੇ ਇਸੇ ਤਰ੍ਹਾਂ ਹੀ ਵਾਹਿਗੁਰੂ ਤੁਹਾਨੂੰ ਤੰਦਰੁਸਤੀ ਬਖਸ਼ੇ। ਤੇ ਹੋਰ ਕੋਈ ਸੇਵਾ ਪਾਣੀ?
ਨਹੀਂ ਨਹੀਂ, ਫਤਿਹ ਹੈ ਜੀ, ਬਹੁਤ ਆਨੰਦ ਆ ਗਿਆ ਤੁਹਾਡੇ ਘਰੇ ਆਏ ਅਸੀਂ। ਬਹੁਤ ਵਧੀਆ ਵਧੀਆ ਸੇਵਾ ਕੀਤੀ ਆ।
thank you ਜੀ। ਸਾਨੂੰ ਵੀ ਵਧੀਆ ਲੱਗਿਆ ਤੁਹਾਡੇ ਅੱਜ ਚਰਨ ਭਾਈ ਸਾਡੇ ਘਰੇ ਪਏ ਆ ਤੇ ਹੋ ਸਕਦਾ ਇਸੇ ਬਹਾਨੇ ਸਾਡੇ ਘਰੇ ਰੱਬ ਆ ਗਿਆ ਹੋਵੇ, ਸਾਨੂੰ ਨਹੀਂ ਪਤਾ ਗਾ।
ਹੂੰ। ਹੂੰ, ਸਹੀ ਗੱਲ। ਨਹੀਂ ਨਹੀਂ, ਸਿੰਘਾਂ ਦੇ ਦਰਸ਼ਨ ਬਹੁਤ ਔਖੇ ਹੁੰਦੇ ਆ, ਪਰਮਾਤਮਾ ਨੇ ਤੁਹਾਨੂੰ ਬਿਨਾਂ ਸੱਦੇ ਆਏ ਤੁਹਾਡੇ ਘਰੇ ਅਸੀਂ।
ਤੇ ਹਾਂਜੀ ਹਾਂਜੀ, ਤੇ
ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸੱਚੇ ਪਾਤਸ਼ਾਹ ਤੁਹਾਨੂੰ।
ਫੇਰ ਕਦੇ ਆਏ ਤਾਂ ਜ਼ਰੂਰ ਮੇਰੇ ਕੋਲੇ ਰਾਤ ਰਹਿ ਕੇ ਜਾਇਓ, ਕਿਉਂਕਿ ਅੱਜ ਟਾਈਮ ਸਮਾਂ ਨਹੀਂ ਰਲ ਰਿਹਾ ਤੇ ਇਹਨਾਂ ਨੇ ਵੀ ਜਾਣਾ ਵਿਚਾਰਿਆਂ ਨੇ, ਤਾਂ ਕਰਕੇ।
ਕੋਈ ਗੱਲ ਨਹੀਂ।
ਤੇ ਇਹ ਆਪਣੀ ਜਿਹੜੀ ਵੀਡੀਓ ਹੈ YouTube ਤੇ ਆ ਜੂਗੀ ਤੇ ਜ਼ਰੂਰ ਦੇਖਣੀ ਹੈ ਤੁਸੀਂ, ਠੀਕ ਹੈ?
ਕੋਈ ਗੱਲ ਨਹੀਂ।
ਹੋਰ ਭਾਰਤ ਠੀਕ ਹੈ?
ਠੀਕ। ਸਿੱਧਾ ਹੋ ਗਿਆ।
ਮੇਰੇ ਪੁੱਤ ਵਧੀਆ ਖਾਲਸਾ ਸੱਜ ਗਿਆ, ਸੋਹਣਾ ਲੱਗ ਰਿਹਾ ਹੈ ਨਾ, ਸੋਹਣਾ ਲੱਗ ਰਿਹਾ।
ਹੂੰ। ਹੂੰ।
ਕਿਉਂਕਿ ਇਹਨੂੰ ਸ਼ੌਂਕ ਸੀਗਾ, ਬਚਪਨ ਤੋਂ ਹੀ ਸ਼ੌਂਕ ਸੀਗਾ। ਤੇ ਬਾਕੀ ਵੱਡਿਆਂ ਦਾ ਹੱਥ ਜਦੋਂ ਸਿਰ ਤੇ ਹੋਵੇ ਤਾਂ ਉਦੋਂ ਰੰਗ ਹੀ ਹੋਰ ਹੁੰਦੇ ਆ ਨਾ ਮਾਲਕ ਦੇ, ਇਸੇ ਕਰਕੇ ਕਹਿੰਦੇ ਆ।
ਹੂੰ।
ਤੇ ਹੁਣ ਵਿਦਾ ਹੋਣਾ, ਵਿਦਾ ਹੋਣਾ।
ਹੂੰ।
ਮੈਂ ਕਹਿੰਦਾ ਰਹਿਣਾ।
ਚਲੋ ਫਿਰ ਲਿਆਓ ਬਈ ਮੋਟਰਸਾਈਕਲ ਕੱਢ ਕੇ।
ਗੰਨੇ ਨਾ ਮੇਰੇ ਕੋਲ ਉਹ ਕਹਿੰਦਾ ਅੱਗੇ ਪਿੱਛੇ ਆਣੀ ਥਾਣੇਦਾਰ ਸਾਨੂੰ ਥਾਣੇਦਾਰ ਕਹਿੰਦਾ ਤੇ ਅੱਗੇ ਪਿੱਛੇ ਆਣੀ ਬਾਬਾ ਕੁਛ ਕਹਿੰਦਾ।
ਹੈਂ?
ਮੈਂ ਕਿਹਾ ਨਿਹੰਗਾਂ ਕੋਲੇ ਤਾਂ ਇਹੋ ਜਿਹੇ ਹੁੰਦੇ, ਤੂੰ ਲਵਾ ਦੇ ਬਸ।
ਅੱਛਾ, ਹਾਂ ਸਹੀ ਗੱਲ ਹੈ।
ਇਹਦਾ ਹੀ ਜਾਂਦੇ ਹੁੰਦੇ ਆ।
ਇਹ ਭਾਰਤੀ।
ਭਾਰਤ ਦਾ ਅੱਜ ਦਿਲ ਮੁਸ਼ਕਲ ਹੀ ਕਰਦਾ, ਕਿਉਂਕਿ ਆਇਆ ਪਹਿਲਾਂ ਰਹਿ ਕੇ ਗਿਆ।
ਪਹਿਲੀ ਇੱਕ ਤੋਂ ਸਟਾਰ ਸਾਡੇ ਸਾਹਮਣੇ।
ਮੋੜ ਲੈਂਦੇ ਪੁੱਤ ਪਹਿਲਾਂ।
ਉਹ ਝੰਡਾ ਦੇਖ ਕਿੰਨਾ ਸੋਹਣਾ ਲੱਗਦਾ ਉਹਦੇ ਵਿੱਚ ਨਾ।
ਸੋਹਣਾ ਬਹੁਤ ਲੱਗਦਾ ਹੈ ਤੇ ਮੇਰੇ ਸਿੱਖ ਵੀ ਬਹੁਤ ਸੋਹਣੇ ਲੱਗਦੇ ਆ ਭਾਈ, ਗੁਰੂਆਂ ਦੇ ਸਿੱਖ ਬਹੁਤ ਪਿਆਰੇ ਲੱਗ ਰਹੇ ਆ ਮੈਨੂੰ, ਕਿਉਂਕਿ ਖਾਸ ਕਰਕੇ ਮੇਰਾ ਦਿਲ ਹੀ ਹੁੰਦਾ ਹੈਗਾ ਹਨਾ, ਇਹਨਾਂ ਦੇ ਵਿੱਚ ਦਿਲ ਹੀ ਰਹਿੰਦਾ, ਹਰ ਵੇਲੇ ਰਹਿੰਦਾ ਹੈਗਾ। ਤੇ ਵਧੀਆ, ਚਲੋ ਵਾਹਿਗੁਰੂ ਨਾਲ ਤੰਦਰੁਸਤੀ ਬਖਸ਼ੇ।
ਸਾਡੇ ਕੋਈ ਵੀਡੀਓ ਭੇਜ ਦਿਓ ਕਿ ਇੰਸਟਾਗ੍ਰਾਮ ਤੇ WhatsApp।
ਹਾਂ, YouTube ਤੇ ਆ ਜੂਗੀ ਤੁਹਾਡੇ ਕੋਲੇ, ਆਟੋਮੈਟਿਕ ਹੀ ਆ ਜੂਗੀ।
ਉਹਦਾ ਫਿਰ ਬਹੁਤ ਆ ਗਈ ਨਹੀਂ,
ਹੈਂ?
ਸਾਡੀ ਭੈਣ ਦੀ ਆਈ ਨਹੀਂ।
ਅੱਛਾ, ਭੈਣ ਦੀ ਵੀਡੀਓ ਨਹੀਂ ਆਈ?
ਹਾਂ,
ਭੈਣ ਅਫਸੋਸ 'ਚ ਖੜੀ ਹੈ ਵੀ ਅੱਜ ਛੋਟਾ ਭਰਾ ਜਾ ਰਿਹਾ।
ਇਧਰਲੇ ਪਾਸੇ ਥੋੜਾ ਖੜ ਜਾ।
ਹਾਂ, ਜਾ ਜਾਂਦੀ ਰਹਿ ਉਧਰ।
ਹੂੰ।
ਹੁਣ ਭਾਰਤ ਸਿੱਧੇ ਘਰੇ ਹੈ।
ਹੋਰ ਪੁੱਠੇ ਵੀ ਆ ਸਕਦੇ ਆ।
ਸਾਡੇ ਕੋਲ ਇੰਸਟਾ ਤੇ ਭੇਜ ਦੇ ਫਿਰ।
ਕਰੀ
ਲਾਲਾ ਜਿਹਾ ਮੁੱਛਾਂ ਦਾ ਸ਼ੌਕ ਦਾ।
ਹਾਂ।
ਭਾਰਤੀ ਕਰੀ ਕਰਦੇ। ਹਾਂ ਹੈ, ਉਹ ਜਿਹੜੀਆਂ ਆਈਆਂ ਉਹ ਵੀ ਲਾ ਲੇਗਾ ਮੈਨੂੰ ਲੱਗਦਾ।
ਆਈਆਂ ਹੀ ਨਹੀਂ ਹਜੇ, ਹਜੇ ਆ ਜਾਣੀਆਂ ਭਾਈ।
ਹੂੰ।
ਹੁਣ ਤਾਂ ਸਿੱਖ ਸੱਜ ਗਿਆ।
ਬਾਏ।
ਹਾਏ।
ਬਾਏ।
ਹਾਏ।
ਉਹ ਗਏ ਭਾਈ ਸਾਡੇ ਪੁੱਤ, ਆ ਕੇ ਗਏ।
ਟਾਹਣੀਆਂ ਵਾਲੇ ਵੇਖਦੇ ਮੂੰਹ ਕਨੀ। ਕਿੰਨਾ ਉੱਚਾ ਬੋਲਦਾ ਭਾਰਤੀ। ਲਓ ਬਾਈ, ਬਾਈ ਹੋਰ ਤਾਂ ਹੋ ਗਏ ਵਿਦਾ।
ਬਾਈ ਹੋਰੀ ਤਾਂ ਹੋ ਗਏ ਆ ਬਈ ਵਿਦਾ ਤੇ ਅਸੀਂ ਖੜੇ ਡਿੱਕੀ,
ਹਾਏ, ਉਹ ਵੀ ਮੁੜਦੇ ਵੇਖੀ ਜਾਂਦੇ ਆ।
ਕਹਿੰਦੇ ਹੁਣ ਇਹ ਵੀਡੀਓ ਬਣਾਈ ਜਾਂਦੇ ਅਜੇ। ਉਹ ਜਾਂਦੇ ਦੇਖੋ, ਉਹ ਗਏ। ਠੀਕ ਹੈ ਜੀ, ਇੱਕ ਵਾਰੀ ਆਪਾਂ ਬੱਚਿਆਂ ਨੂੰ ਵਿਦਾ ਕਰਤਾ ਤੇ ਹੁਣ ਨਾ ਅੰਦਰ ਜੇ ਜਾਣ ਨੂੰ ਦਿਲ ਨਹੀਂ ਕਰ ਰਿਹਾ ਹਨਾ। ਤੇ ਫੇਰ ਆਪਾਂ ਉਹਨਾਂ ਨੂੰ ਕਿਹਾ ਕਿ ਤੁਸੀਂ ਗੇੜਾ ਮਾਰਿਓ ਜ਼ਰੂਰ, ਅੱਜ ਰਹਿਣਾ ਸੀਗਾ ਉਹਨਾਂ ਨੇ, ਬਟ ਟਾਈਮ ਨਹੀਂ ਸੀਗਾ ਉਹਨਾਂ ਕੋਲੇ, ਕਾਫੀ ਦਿਨ ਹੋ ਗਏ ਉਹਨਾਂ ਨੂੰ ਘੁੰਮਦੇ ਫਿਰਦਿਆਂ ਨੂੰ। ਤੇ ਤੁਹਾਨੂੰ ਪਤਾ ਹੈ ਵੀ ਵਾਹਿਗੁਰੂ ਦੇ ਜਿਹੜੇ ਖਾਲਸੇ ਹੁੰਦੇ ਆ ਤੇ ਉਹਨਾਂ ਨੂੰ ਥੋੜ੍ਹਾ ਘੁੰਮਣ ਫਿਰਨ ਦੇ ਵਿੱਚ ਉਹਨਾਂ ਨੂੰ ਵਧੀਆ ਲੱਗਦਾ ਹੈਗਾ ਹਨਾ। ਤੇ ਬਾਕੀ ਵੀ ਇਹਨਾਂ ਦੇ ਸਿਰਾਂ 'ਤੇ ਵਾਹਿਗੁਰੂ ਆਪਣੀ ਮਿਹਰ ਭਰਿਆ ਹੱਥ ਰੱਖੇ, ਸਦਾ ਖੁਸ਼ ਰਹਿਣ ਇਹ ਹਨਾ। ਤੇ ਮੈਨੂੰ ਜਿਹੜਾ ਇਹ ਬਾਣਾ ਨਾ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ, ਮੈਨੂੰ ਦਿਲੋਂ ਪਸੰਦ ਹੈ ਇਹ ਬਾਣਾ। ਮੈਂ ਇਸ ਬਾਣੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ ਹਨਾ। ਬਹੁਤ ਵਧੀਆ ਜਿਹੜਾ ਇਹ ਸਿੱਖੀ ਦਾ ਜਿਹੜਾ ਬਾਣਾ ਹਨਾ। ਇਹ ਇਨਸਾਨ ਜਦੋਂ ਜਦੋਂ ਨਾਮਧਾਰੀ ਬਣ ਜਾਂਦਾ ਤੇ ਉਦੋਂ ਉਸਦੇ ਚਿਹਰੇ 'ਤੇ ਜਿਹੜਾ ਨੂਰ ਹੁੰਦਾ ਉਹ ਵੱਖਰਾ ਹੀ ਹੁੰਦਾ, ਚਾਹੇ ਉਹਦਾ ਕਿਹੋ ਜਿਹਾ ਵੀ ਰੰਗ ਹੈ, ਚਾਹੇ ਉਹ ਕਾਲਾ ਚਾਹੇ ਉਹ ਗੋਰਾ। ਜਦੋਂ ਇਹ ਸਿੱਖੀ ਦਾ ਬਾਣਾ ਜਿਹੜੇ ਨੇ ਪਾ ਲਿਆ ਤੇ ਨਾ ਚਿਹਰੇ ਦੇ ਉੱਤੇ ਰੂਪ ਹੈ ਜਿਹੜਾ ਦੁੱਗਣਾ ਚੌਗਣਾ ਆ ਜਾਂਦਾ ਹੈਗਾ। ਇਹ ਜਿਹੜੇ ਬੱਚੇ ਹੈ ਵਾਹਿਗੁਰੂ ਦੇ ਲੜ ਲੱਗੇ ਰਹਿਣ ਤੇ ਮਾਲਕ ਇਹਨਾਂ ਦੀਆਂ ਹਰ ਖੁਆਇਸ਼ਾਂ ਪੂਰੀਆਂ ਕਰੇ, ਇਸੇ ਤਰ੍ਹਾਂ ਤੰਦਰੁਸਤੀਆਂ ਰੱਖੇ ਵਾਹਿਗੁਰੂ ਇਹਨਾਂ ਨੂੰ, ਚੜ੍ਹਦੀ ਕਲਾ ਦੇ ਵਿੱਚ ਰਹਿਣ ਇਹ ਹਨਾ। ਤੇ ਹੁਣ ਥੋੜ੍ਹਾ ਜਿਹਾ ਐਵੇਂ ਸੁੰਨ ਸਰਾਂ ਜਿਹੀ ਹੋ ਗਈ ਘਰ ਦੀ, ਕਿਉਂਕਿ ਮੇਰੇ ਕੋਲੇ ਸਵੇਰ ਦੇ ਹੀ ਆਏ ਆ ਤੇ ਹੁਣ ਗਏ ਆ। ਚਾਹ ਪਾਣੀ ਰੋਟੀ ਸਭ ਕੁਛ ਹਨਾ। ਮੈਂ ਕਿਹਾ ਵੀ ਚਲੋ ਠੰਡੇ ਵੇਲੇ ਹੋ ਕੇ ਜਾਇਓ, ਇੱਕ ਤਾਂ ਗਰਮੀ ਬਹੁਤ ਜ਼ਿਆਦਾ ਤੇ ਬਸ ਹੁਣ ਗਏ ਆ। ਹੁਣ ਅਸੀਂ ਵੀ ਲੱਗ ਜਾਂਗੇ ਹੌਲੀ ਹੌਲੀ ਕੰਮ, ਕਿਉਂਕਿ ਸ਼ਾਮਾਂ ਦਾ ਟਾਈਮ ਹੋ ਚੁੱਕਿਆ ਤੇ ਲੱਗਾਂਗੇ ਹੁਣ ਆਪਾਂ ਵੀ ਹੌਲੀ ਹੌਲੀ ਕੰਮ। ਤੇ ਵੀਡੀਓ ਦਰਸ਼ਕੋ ਸਕਿੱਪ ਨਾ ਕਰਿਓ, ਕਿਉਂਕਿ ਆਪਣੀ ਛੋਟੀ ਜਿਹੀ ਵੀਡੀਓ ਰਹਿਣ ਵਾਲੀ ਹੈ। ਤੇ ਪਲੀਜ਼ ਤੁਸੀਂ ਨਾ ਸਾਡੀ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਅੱਜ ਕੱਲ੍ਹ ਜਿਹੜਾ ਮੇਰਾ ਚੈਨਲ ਆ ਬਹੁਤ ਡਾਊਨ ਚੱਲ ਗਿਆ ਤੇ ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਜ਼ਿਆਦਾ ਲੋੜ ਹੈ ਤੇ ਸਪੋਰਟ ਕਰਦੇ ਰਿਹਾ ਕਰੋ ਜੀ। ਤੇ ਹੁਣ ਆਪਾਂ ਤੁਹਾਡੇ ਤੋਂ ਲੈਂਦੇ ਹਾਂ ਇਜਾਜ਼ਤ ਤੇ ਮਿਲਦੇ ਹਾਂ ਜੀ ਕਿਸੇ ਨੈਕਸਟ ਬਲੌਗ ਦੇ ਵਿੱਚ। ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।